ਆ ਜਾਓ, ਮੂਹਰੇ ਆ ਜਾਓ। ਰਾਜਵਿੰਦਰ।
ਹਾਂਜੀ ਹਾਂਜੀ।
ਅਣਖੀਲਾ ਪੰਜਾਬ ਟੀਵੀ ਅਤੇ ਐਨਜੈਡ ਪੰਜਾਬੀ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜਸਪ੍ਰੀਤ ਸਿੰਘ ਬਹੁਤ ਸਵਾਗਤ ਕਰਦਾ ਹਾਂ। ਨਿਊਜ਼ੀਲੈਂਡ ਦੇ ਵਿੱਚ ਹੋਣ ਵਾਲਾ ਬੱਬੂ ਮਾਨ ਦਾ ਸ਼ੋਅ ਜਿਹੜਾ ਆ, ਵੱਖ-ਵੱਖ ਜਿਹੜੇ ਟਰੰਗਾ, ਕ੍ਰਾਈਸਟਚਰਚ ਤੇ ਆਕਲੈਂਡ ਦੇ ਵਿੱਚ ਹੋਣ ਵਾਲਾ, ਤੇ ਬੱਬੂ ਮਾਨ ਉਹਨੇ ਸਾਡੇ ਨਾਲ ਇੱਥੇ ਪਹੁੰਚ ਚੁੱਕੇ ਹੈਗੇ ਆ ਤੇ ਅਸੀਂ ਜਿਹੜੀ ਆ ਇਹਨਾਂ ਦੇ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ। ਬੱਬੂ ਮਾਨ ਜੀ ਜਿਹੜੇ ਆ ਆਕਲੈਂਡ ਪਹੁੰਚ ਚੁੱਕੇ ਆ ਤੇ ਅਸੀਂ ਇਹਨਾਂ ਨਾਲ ਗੱਲ ਕਰਨ ਦੀ ਜਿਹੜੀ ਆ ਉਹ ਕਰਾਂਗੇ ਤੇ ਜਿਹੜੀ ਅਪਡੇਟ ਹੈਗੀ ਆ ਨਿਊਜ਼ੀਲੈਂਡ ਟੂਰ ਬਾਰੇ, ਸ਼ੋਅ ਦੇ ਜਿਹੜੇ ਪ੍ਰਮੋਟਰ ਹੈਗੇ ਨੇ ਮਨਜਿੰਦਰ ਸਹੋਤਾ ਤੇ ਭੁਪਿੰਦਰ ਪਾਸਲਾ ਵੀ ਨਾਲ ਸਾਡੇ ਹੈਗੇ ਨੇ। ਮੈਂ ਇਹਨਾਂ ਨੂੰ ਵੀ ਕਹੂੰਗਾ ਕਿ ਉਧਰਲੀ ਸਾਈਡ ਆ ਜਾਣ। ਆਪਾਂ ਜਿਹੜੇ ਦੋ ਜਿਹੜੇ ਬੋਲ ਹੈਗੇ ਆ ਨਿਊਜ਼ੀਲੈਂਡ ਦੇ ਜਿਹੜੇ ਦਰਸ਼ਕ ਹੈਗੇ ਨੇ, ਉਹਨਾਂ ਦੇ ਨਾਲ ਜਿਹੜੀ ਗੱਲਬਾਤ ਹੈ ਉਹ ਅਸੀਂ ਕਰਵਾਵਾਂਗੇ। ਸਭ ਤੋਂ ਪਹਿਲਾਂ ਬੱਬੂ ਮਾਨ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਨਿਊਜ਼ੀਲੈਂਡ ਦੀ ਖੂਬਸੂਰਤ ਧਰਤੀ ਦੇ ਉੱਤੇ ਤੁਸੀਂ ਪਹੁੰਚੇ ਤੇ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਤੁਹਾਡਾ ਟੂਰ ਸ਼ੁਰੂ ਹੋਣ ਲੱਗਿਆ, ਉਹਦੇ ਬਾਬਤ ਜਿਹੜੀਆਂ ਆਪਾਂ ਦੋ ਗੱਲਾਂ ਜਿਹੜੀਆਂ।
ਬਸ ਹੁਣ ਸ਼ੁਰੂ ਕਰ ਦੇਣਾ ਆਪਾਂ, ਅੱਜ ਸ਼ਾਮ ਤੋਂ ਸ਼ੁਰੂ ਹੈ ਸਾਡਾ ਕੰਮ ਤਾਂ।
ਤੇ ਜਿਹੜਾ ਟੂਰ ਇੱਥੇ ਹੈਗਾ ਆ, ਇਸ ਬਾਬਤ ਜਿਹੜੇ ਦਰਸ਼ਕ ਹਜੇ ਘਰਾਂ 'ਚ ਬੈਠੇ ਆ, ਉਹਨਾਂ ਨੂੰ ਇੱਕ ਬੱਬੂ ਮਾਨ ਦੇ ਜਿਹੜੇ ਕੱਟੜ ਫੈਨ ਹੈਗੇ ਨੇ ਤੇ ਉਹਨਾਂ ਨੂੰ ਇੱਕ ਸੁਨੇਹਾ ਦੇ ਦਿਓ ਤਾਂ ਕਿ ਉਹ ਜਿਹੜੇ ਪਹੁੰਚ ਜਾਣ।
ਆ ਜਾਣਾ ਜੀ, ਆ ਜਾਣਾ। ਅਸੀਂ ਪਿੱਛੋਂ ਦਿੱਲੀ ਚੜ੍ਹਨ ਲੱਗੇ ਮੈਸੇਜ ਪਾਇਆ ਸੀ ਤੇ ਵੀ ਅਸੀਂ ਚੜ੍ਹਨ ਲੱਗੇ ਹਾਂ। ਹੁਣ ਆ ਗਏ, ਸੇਫ ਲੈਂਡ ਹੋ ਗਿਆ ਹੈ।
ਤੇ ਬੱਬੂ ਮਾਨ ਜੀ, ਇੱਕ ਤੁਹਾਡੇ ਇੱਥੇ ਬਹੁਤ ਜ਼ਿਆਦਾ ਫੈਨ ਹੈਗੇ ਨੇ, ਸਾਨੂੰ ਪਤਾ ਕਿ ਜਿਹੜੇ ਜਿੱਥੇ ਵੀ ਪ੍ਰੋਗਰਾਮ ਹੈਗੇ ਨੇ ਉਹ ਸਾਰੇ ਫੁੱਲ ਜਾਣਗੇ ਤੇ ਹਰੇਕ ਜਗ੍ਹਾ ਤੁਸੀਂ ਕਿਹਾ ਕਿ ਨਿਊਜ਼ੀਲੈਂਡ ਜਾ ਕੇ ਜਿਹੜਾ ਮੈਂ ਅਗਲਾ ਬਿਆਨ ਹੈਗਾ ਆ, ਮੈਂ ਉੱਥੇ ਹੀ ਜਾ ਕੇ ਬਿਆਨ ਦੇਣਾ ਹੈਗਾ ਆ। ਅਸੀਂ ਵੀ ਹੁਣ ਗੱਲ ਕਰ ਰਹੇ ਸੀ।
ਦੇਖੋ, ਸਾਡੇ ਤਾਂ ਉੱਥੇ ਮੁਲਕ ਵੀ ਤਲਖ ਹੋਏ ਵੇ ਆ ਦੋਏ, ਵਾਲ ਪਟਾਈ ਹੋਈ ਜਾਂਦੇ ਆ। ਤਾਂ ਸ਼ਾਂਤੀ ਵਧੀਆ, 2 ਸਾਲ ਵਧੀਆ ਨਿਕਲ ਗਏ। ਮੈਂ ਬੋਲਿਆ ਨਹੀਂ, ਚੰਗੇ ਹੀ ਰਹੇ ਆ, ਕੋਈ ਫਾਇਦਾ ਹੀ ਹੋਇਆ। ਦੇਖੋ, ਫੇਸਬੁੱਕ ਤੇ ਬੋਲਣਾ ਉਹ ਕੋਈ ਬਹੁਤ ਮਾਅਨੇ ਨਹੀਂ ਰੱਖਦਾ। ਜਦੋਂ ਤੁਸੀਂ ਮੈਚਿਓਰਿਟੀ ਦੀ ਅਵਸਥਾ 'ਚ ਆ ਜਾਂਦੇ ਹੋ, ਤੁਹਾਡੀ ਦੌੜ ਹੋਰ ਹੋ ਜਾਂਦੀ ਹੈ। ਆਪਸੀ ਰੰਜਿਸ਼ਾਂ, ਜ਼ਿੱਦਾਂ, ਇਹ ਛੋਟੀ ਚੀਜ਼ ਹੈ। ਮਸਲਾ ਕੀ ਹੈ ਕਿ ਜਿਸ ਕਮਿਊਨਿਟੀ 'ਚ ਆਪਾਂ ਪੈਦਾ ਹੁੰਦੇ ਹਾਂ, ਜਿਸ ਕੁਣਬੇ 'ਚ ਜੰਮਦੇ ਹਾਂ, ਜਿਸ ਸਟੇਟ 'ਚ ਰਹਿੰਦੇ ਹਾਂ, ਅਸੀਂ ਫਿਰ ਉਹਦੀ ਬੈਟਰਮੈਂਟ ਲਈ ਸੋਚਦੇ ਹਾਂ। ਸੋ ਮੇਰਾ ਬੇਸਿਕਲੀ ਵਿਜ਼ਨ ਉਧਰ ਹੀ ਰਹਿੰਦਾ ਜ਼ਿਆਦਾ, ਕਿਸੇ ਗੁਰਬੇ ਨਾਲ ਖੜ੍ਹ ਜਾਈਏ, ਕਿਸੇ ਦੀ ਗੱਲ ਕਰ ਲਈਏ, ਕਿਸੇ ਦੇ ਹੱਕ ਹਕੂਕ ਦੀ ਕਰ ਲਈਏ, ਜਿੰਨੇ ਕੁ ਜੋਗੇ ਆ ਉਹ ਜਾਂ ਲਿਖ ਲਈਏ ਉਹਦੇ ਲਈ, ਉਹ ਵੀ ਬਰਾਬਰ ਮਾਅਨੇ ਰੱਖਦਾ।
ਨਾਲ ਨਾਲ ਜਿਹੜੀ ਪੰਜਾਬ ਦੇ ਵਿੱਚ ਵੀ ਤੁਹਾਡੇ ਵੱਲੋਂ ਕਾਫੀ ਜਗ੍ਹਾ ਤੇ ਕੰਮ ਕੀਤੇ ਜਾ ਰਹੇ ਨੇ, ਉਹਦੇ ਬਾਰੇ ਵੀ ਥੋੜ੍ਹਾ ਜਿਹਾ ਜਿਹੜੇ ਦਰਸ਼ਕ ਬਾਹਰ ਵੀ ਬੈਠੇ ਹੈਗੇ ਨੇ, ਕਿਉਂਕਿ ਅੱਜ ਕੱਲ੍ਹ ਜਿੱਦਾਂ ਹੁਣ ਤੁਸੀਂ ਕਿਹਾ ਕਿ ਸਾਨੂੰ ਪਹਿਲਾਂ ਸੁਣਨਾ ਚਾਹੀਦਾ, ਦੇਖਣਾ ਚਾਹੀਦਾ ਆ, ਉਸ ਤੋਂ ਬਾਅਦ ਹੀ ਜਿਹੜੀ ਗੱਲਬਾਤ ਕਰਨੀ ਚਾਹੀਦੀ ਆ। ਪੰਜਾਬ ਦੇ ਵਿੱਚ ਜਿੱਦਾਂ ਤੁਸੀਂ ਕੰਮ ਕਰ ਰਹੇ ਹੋ, ਕਈ ਵਾਰੀ ਤੁਸੀਂ ਫੇਸਬੁੱਕ ਤੇ ਜਾ ਕੇ ਵੀ ਗੱਲ ਕਰਦੇ ਹੈਗੇ ਹੋ ਕਿ ਹੁਣ ਵੀ ਤੁਸੀਂ ਗੱਲ ਕੀਤੀ ਹੈ ਕਿ ਬੇਸਹਾਰਾ ਜਿਹੜੇ ਮਦਦ ਜਿਹੜੀ ਜਿਹਨਾਂ ਨੂੰ ਚਾਹੀਦੀ ਹੈਗੀ ਉਹਨਾਂ ਨੂੰ ਦੇਣੀ ਚਾਹੀਦੀ, ਪਰ ਕਈ ਵਾਰੀ ਇਦਾਂ ਦੇ ਲੋਕ ਹੈਗੇ ਨੇ ਕਿ ਮਦਦ ਇੱਥੋਂ ਲੈ ਲੈਂਦੇ ਨੇ ਤੇ ਜਿਹੜੇ ਉੱਥੇ ਪਹੁੰਚਦੀ ਨਹੀਂ ਹੈਗੀ, ਉਹਦੇ ਬਾਰੇ ਜਿਹੜਾ
ਅਸੀਂ ਤਾਂ ਗੁਪਤ ਦਾਨ 'ਚ ਆ ਜੀ, ਪਰ ਜੇ ਕਿਸੇ ਨੇ ਕਰਨੀ ਹੋਈ ਤਾਂ ਤੁਸੀਂ ਸਾਨੂੰ ਅਪਰੋਚ ਕਰ ਲਿਓ, ਅਸੀਂ ਤੁਹਾਨੂੰ ਡਾਇਰੈਕਟ ਹੀ ਭੇਜ ਦਾਂਗੇ। ਦੇਖੋ, ਅੱਜ ਕੱਲ੍ਹ ਬੈਂਕ ਅਕਾਊਂਟ ਸਭ ਕੋਲ ਹੈ, ਸਰਕਾਰੀ ਤੌਰ ਤੇ ਵੀ ਖਾਸੇ ਇੱਕ ਕਾਨੂੰਨ ਇਸ ਤਰ੍ਹਾਂ ਦੇ ਕਿ ਅਕਾਊਂਟ ਸਾਰਿਆਂ ਦੇ ਬਣ ਗਏ। ਤਾਂ ਮੈਨੂੰ ਲੱਗਦਾ ਹੈ ਕਿਸੇ ਇਸ ਪਾਰਦਰਸ਼ੀ ਕੰਮ ਹੈ। ਜੇ ਤੁਸੀਂ RTGS ਕਰਦੇ ਹੋ, ਡਾਇਰੈਕਟ ਹੀ ਅਕਾਊਂਟ 'ਚ ਜਾਂਦੀ ਹੈ ਕਿ ਅਸੀਂ ਹੈਲਪ ਕਰ ਦਾਂਗੇ ਤੁਹਾਡੀ ਜਿੰਨੇ।
ਇੱਕ ਸ਼ੋਅ ਤੋਂ ਹਟ ਕੇ, ਇਸ ਕੰਮਾਂ ਤੋਂ ਹਟ ਕੇ, ਇੱਕ ਮੈਂ ਪੰਜਾਬੀ ਇੰਡਸਟਰੀ ਦੀ ਗੱਲ ਕਰਨ ਲੱਗਿਆ ਹੈਗਾ। ਬੰਬੇ ਦੇ ਵਿੱਚ ਦਿੱਲੀ ਤੋਂ ਪਾਰ ਜਿਹੜੇ ਬੈਠੇ ਹੈਗੇ ਨੇ, ਉਹਨਾਂ ਦੇ ਵੱਲੋਂ ਜਿਹੜਾ ਸਾਡਾ ਗੁਆਂਢੀ ਮੁਲਕ ਹੈਗਾ, ਜਿਹਨੇ ਦੇ ਨਾਲ ਅਸੀਂ ਸੁਹਾਵਣੇ ਜਿਹੜੇ ਸਬੰਧ ਰੱਖਣੇ ਚਾਹੁੰਦੇ ਹੈਗੇ ਆ, ਉਹਨਾਂ ਦੇ ਜਿਹੜੇ ਕਲਾਕਾਰ ਸੀਗੇ ਉਹਨਾਂ ਦੇ ਨਾਲ ਬਾਈਕਾਟ ਦਾ ਸੱਦਾ ਦਿੱਤਾ ਹੋਇਆ। ਪਰ ਪੰਜਾਬ ਦੇ ਜਿਹੜੇ ਕਲਾਕਾਰ ਆ, ਜਿਹੜੇ ਸਿੰਗਰ ਹੈਗੇ ਨੇ, ਉਹਨਾਂ ਨੇ ਇੱਕ ਸ਼ਾਂਤੀ ਦਾ ਸੱਦਾ ਦਿੱਤਾ ਹੋਏ।
ਸ਼ਾਂਤੀ ਚਾਹੀਦੀ ਹੈ। ਦੇਖੋ, ਸੀਰੀਆ 'ਚ ਵਾਰ ਹੋਈ ਹੈ, ਤੁਸੀਂ ਸੀਰੀਆ 'ਚ ਜਾ ਕੇ ਹਾਲ ਵੇਖੋ, ਬੱਚਿਆਂ ਦਾ ਕੀ ਹਾਲ ਹੈ, ਅਗਲੀਆਂ ਜਨਰੇਸ਼ਨਾਂ ਦਾ ਕੀ ਹਾਲ ਹੈ। ਲੜਨਾ ਸੌਖਾ ਹੈ, ਉਹਨੂੰ ਨਿਪਟਣਾ ਬਹੁਤ ਔਖਾ ਹੈ। ਹਰ ਮੁਲਕ ਅੱਜ ਕੱਲ੍ਹ ਪਾਵਰਫੁੱਲ ਹੈ।
ਜਿੱਦਾਂ
ਲੜਾਈ ਦਾ ਹੱਲ ਤਾਂ ਅਲਟੀਮੇਟਲੀ ਫਿਰ ਟੇਬਲ ਤੇ ਹੋਣਾ ਹੈ ਕਿ ਕਲਾਕਾਰ ਹਮੇਸ਼ਾ ਇਹੀ ਸੁੱਖ ਮੰਗਦੇ ਆ ਕਿ ਸ਼ਾਂਤੀ ਰਹੇ ਖਿੱਤੇ 'ਚ, ਕਿਉਂਕਿ ਪੰਜਾਬ ਵੀ ਬਾਰਡਰ ਸਟੇਟਸ ਹੈ ਨਾ।
ਤੁਹਾਨੂੰ ਨਹੀਂ ਲੱਗਦਾ ਕਿ ਜਿੱਦਾਂ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਕਲਾਕਾਰ ਹੈਗੇ ਨੇ ਹੱਦਾਂ ਸਰਹੱਦਾਂ ਤੋਂ ਪਾਰ ਹੁੰਦੇ ਨੇ, ਇਹਨਾਂ ਨੂੰ ਹੱਦਾਂ ਸਰਹੱਦਾਂ ਦੇ ਵਿੱਚ ਨਹੀਂ?
ਦੇਖੋ ਜੀ, ਲੜਾਈ ਨਹੀਂ ਹੋਣੀ ਚਾਹੀਦੀ। ਮਸਲਾ ਤਾਂ ਕਾਨੂੰਨ ਜਿਹੜਾ ਇਹ ਹੱਲ ਹੋਈ ਬੈਠ ਕੇ ਹੋਵੇ ਤਾਂ ਚੰਗਾ, ਕਿਉਂਕਿ ਲੜਾਈਆਂ 'ਚ ਕੁਝ ਨਹੀਂ ਰੱਖਿਆ।
ਜਿਹੜਾ ਰਾਸ਼ਟਰਵਾਦ
ਆਪਾਂ 47 'ਚ ਵੀ ਸੰਤਾਪ ਹੋ ਜਾਏ ਨਹੀਂ, ਇਹਦੇ ਬਾਰੇ ਮੈਂ ਹੁਣ ਤੁਸੀਂ ਕਰਦੇ ਹੋ ਸਿਆਸੀ ਗੱਲਾਂ, ਇਹਦੇ 'ਚ ਮੈਂ ਬਲੀਵ ਨਹੀਂ ਕਰਦਾ।
ਦਾ ਨਹੀਂ, ਕਿਉਂਕਿ
ਮੇਰਾ ਬੇਸਿਕ ਥਾਟ ਹੈ ਕਿ ਅਸੀਂ ਤਾਂ ਪੀਸ ਲਵਰ ਹੈ, ਅਸੀਂ ਤਾਂ ਇਹ ਦੁਆ ਕਰਦੇ ਹਾਂ ਕਿ ਲਾਂਘਾ ਖੁੱਲਿਆ, ਹੋਰ ਵੀ ਲਾਂਘੇ ਖੁੱਲਣ।
ਨਹੀਂ, ਮੈਂ ਰਾਸ਼ਟਰਵਾਦ ਦੀ ਤਾਂ ਗੱਲ ਕਰ ਰਿਹਾ ਕਿਉਂਕਿ ਜਿਹੜੇ
ਨਹੀਂ, ਇਦਾਂ ਦੇ ਬਿਆਨ ਮੈਨੂੰ ਆਉਂਦੇ ਨਹੀਂ ਯਾਰ ਦੇਣੇ, ਮੈਨੂੰ ਗਾਉਣਾ ਆਉਂਦਾ।
ਇਹ ਸਨ ਹਾਂ ਬੱਬੂ ਮਾਨ ਜੀ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈਗੀ ਆ ਬਹੁਤ ਵਧੀਆ ਤਰੀਕੇ ਦੇ ਨਾਲ। ਬੱਬੂ ਮਾਨ ਜੀ ਆਕਲੈਂਡ ਏਅਰਪੋਰਟ ਤੇ ਪਹੁੰਚ ਚੁੱਕੇ ਆ ਤੇ ਜਿਹੜਾ ਪਹਿਲਾ ਬਿਆਨ ਆ ਉਹ ਇੱਥੇ ਆ ਕੇ ਦਿੱਤਾ ਆ, ਤੇ ਉਮੀਦ ਕਰਦੇ ਆ ਜਿਹੜੇ ਬਾਕੀ ਜਿਹੜੇ ਸ਼ੋਅ ਹੈਗੇ ਨੇ ਉਹ ਵੀ ਇਹਨਾਂ ਦੇ ਇੱਥੇ ਪੂਰੇ ਕਾਮਯਾਬ ਰਹਿਣਗੇ, ਤੇ ਬਾਕੀ ਜਿਹੜੀ ਗੱਲਬਾਤ ਆ ਉਹ ਅਸੀਂ ਤੁਹਾਡੇ ਨਾਲ ਲੈ ਕੇ ਆਉਂਦੇ ਰਵਾਂਗੇ। ਜਿਹੜੀ ਬਾਕੀ ਅਪਡੇਟ ਹੈਗੀ ਉਹ ਵੀ ਅਸੀਂ ਜ਼ਰੂਰ ਲੈ ਕੇ ਆਵਾਂਗੇ, ਤੇ ਉਦੋਂ ਤੱਕ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।